ਖਬਰ bathinda ਤੋਂ ਲੈਂਦੇ ਹਾਂ, ਜਿੱਥੇ bathinda ਦੀ maurmandi ਦੇ ਵਿੱਚ PRTC ਦੀ ਬੱਸ ਚੋਰੀ ਹੋਈ ਹੈ। ਬੱਸ ਸਟੈਂਡ ਤੋਂ ਇਹ ਮਾਮਲਾ ਸਾਹਮਣੇ ਆਇਆ। ਮੀਂਹ ਦੇ ਖੜੇ ਪਾਣੀ ਦੇ ਵਿੱਚ ਫਸ ਜਾਣ ਕਾਰਨ ਬੱਸ ਛੱਡ ਕੇ ਫਰਾਰ ਹੋਏ ਨੇ ਚੋਰ। ਤਾਂ ਤਿੰਨ ਹੋਰ ਬੱਸਾਂ ਨੂੰ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। police ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ bathinda ਦੇ maurmandi ਤੋਂ ਇਹ ਮਾਮਲਾ ਸਾਹਮਣੇ ਆਇਆ। police ਨੇ ਐਫ ਆਈ ਆਰ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਤਾਂ PRTC ਦੀ ਬੱਸ maurmandi ਦੇ ਵਿੱਚ ਚੋਰੀ ਹੋਈ ਹੈ। police ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ। ਤਾਂ ਆਪਣੇ ਆਪ ਦੇ ਵਿੱਚ ਹੈਰਾਨ ਤੇ ਪਰੇਸ਼ਾਨ ਕਰ ਦੇਣ ਵਾਲਾ ਇਹ ਮਾਮਲਾ bathinda ਦੀ maurmandi ਤੋਂ ਸਾਹਮਣੇ ਆਇਆ, ਜਿੱਥੇ PRTC ਦੀ ਬੱਸ ਚੋਰੀ ਕਰ ਲਈ ਗਈ। ਮੀਂਹ ਦੇ ਪਾਣੀ ਦੇ ਵਿੱਚ ਖੜੀ ਹੋਈ ਇਹ ਬੱਸ ਨਜ਼ਰ ਆ ਰਹੀ ਹੈ, ਜਿਸ ਨੂੰ ਛੱਡ ਕੇ ਚੋਰ ਇੱਥੋਂ ਫਰਾਰ ਹੋ ਗਏ ਨੇ। ਤਾਂ ਮੀਂਹ ਦੇ ਖੜੇ ਪਾਣੀ ਦੇ ਵਿੱਚ ਫਸ ਜਾਣ ਕਾਰਨ ਬੱਸ ਛੱਡ ਕੇ ਚੋਰ ਫਰਾਰ ਹੋ ਗਏ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ।
ਇਹ ਹਜੇ ਕੁਛ ਪਤਾ ਜਿਹਾ ਲੱਗਿਆ ਨਹੀਂ ਹਜੇ ਤਾਂ ਕੁਛ, ਤੇ ਬਾਕੀ ਹਜੇ ਭਾਈ ਥਾਣੇ 'ਚ ਨੇ ਹਜੇ ਤਾਂ ਕੁਛ।
ਹਾਂ, ਕਿੰਨੇ ਜਾਣੇ ਫੜੇ ਆ ਜੀ?
ਇਹ ਦੋ ਜਣੇ ਨੇ।
ਅੱਛਾ, ਕਿੰਨੇ ਵਜੇ ਦੀ ਘਟਨਾ ਸੀ ਇਹ?
ਹਾਂ, ਇਹ ਤੜਕੇ ਚਾਰ ਵਜੇ।
ਮੈਨੂੰ ਸਵੇਰੇ ਤਕਰੀਬਨ ਸਾਢੇ ਕੁ ਛੇ ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚੋਂ ਚੋਰੀ ਹੋ ਗਈ ਹੈ। ਅਤੇ ਪਰ ਮੈਂ ਪੁੱਛਿਆ ਵੀ ਕੋਈ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਬੱਸ ਆਪਣੀ ਜਦੋਂ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜ੍ਹੀ ਹੈ ਜੀ।
ਅੱਛਾ, ਇਹ ਬੱਸ ਸਵੇਰੇ ਕਿੰਨੇ ਵਜੇ ਜਾਂਦੀ ਸੀ, ਕਿੰਨੇ ਵਜੇ ਆਉਂਦੀ ਸੀ?
ਇਹ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ 'ਤੇ maurmandi ਤੋਂ ਮਾਨਸਾ ਜਾਂਦੀ ਹੈ ਜੀ। ਹਾਲੇ ਕੋਈ ਪਤਾ ਨਹੀਂ ਲੱਗਿਆ। ਅਸੀਂ ਆਪਣੇ ਵੱਲੋਂ ਮੌੜ ਥਾਣੇ ਵਿੱਚ ਕੰਪਲੇਂਟ ਪਾ ਤੀ ਹੈ, ਫਿਲਹਾਲ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ।
ਤੇ ਬੱਸ ਸਟੈਂਡ ਦੇ ਵਿੱਚ ਕੋਈ ਅਹ, ਆਪਣਾ ਚੌਕੀਦਾਰ ਹੁੰਦੇ ਆ ਜੀ?
ਨਹੀਂ ਜੀ, ਬੱਸ ਸਟੈਂਡ 'ਚ ਕੋਈ ਚੌਕੀਦਾਰ ਨਹੀਂ,
ਕਿੰਨੇ ਕੁ
ਤੇ ਉੱਥੇ।
ਕਿਉਂਕਿ ਇਹ ਨਗਰ ਕੌਂਸਲ ਵੱਲੋਂ ਹੈ ਜੀ।
ਸਮੇਂ ਤੋਂ?
ਅਗਰ ਸਾਡੇ ਪੀ ਆਰ ਟੀ ਸੀ ਦਾ ਬੱਸ ਸਟੈਂਡ ਦਾ ਤਾਂ ਸਾਡੇ ਵੱਲੋਂ ਸਿਕਿਉਰਿਟੀ ਹੁੰਦੀ ਹੈ ਪ੍ਰੋਪਰ। ਉੱਥੇ ਰਸਤਾ ਖਰਾਬ ਹੋਣ ਕਰਕੇ ਉੱਥੇ ਸੜਕ ਦੇ ਉੱਪਰ ਨਾ ਮਿੱਟੀ ਪਾਈ ਹੋਈ ਸੀਗੀ, ਉਹ ਅਣਜਾਣ ਸੀ ਜਾਂ ਲਾ ਲਓ ਡਰਾਈਵਰ ਜੋ ਜੋ ਲਿਆ ਗੱਡੀ, ਉਹ ਨਹੀਂ ਪਤਾ ਲੱਗਾ ਰਾਤ ਦੇ ਹਨੇਰੇ 'ਚ, ਇਸ ਕਰਕੇ ਗੱਡੀ ਉਹ ਚੀਲੇ ਦੇ ਵਿੱਚ ਉੱਥੇ ਫਸ ਗਈ। ਸੀ ਸੀ ਟੀ ਵੀ ਕੈਮਰੇ ਚੈੱਕ ਕਰਿਆ, ਉਹ ਮੇਰੇ ਹਿਸਾਬ ਨਾਲ ਵੀ ਸਵਾ ਗਿਆਰਾਂ ਕੁ ਵਜੇ ਦੇ ਵਿੱਚ ਸਾਨੂੰ ਗੱਡੀ ਜਾਂਦੀ ਮਿਲੀ ਆ ਉਹ ਆਪਣਾ ਟਰੱਕ ਯੂਨੀਅਨ ਕੋਲੇ, ਅਤੇ ਉਹ ਗੱਡੀਆਂ ਇਹ ਤਕਰੀਬਨ ਬੱਸ ਸਟੈਂਡ 'ਚੋਂ ਮੇਰੇ ਹਿਸਾਬ ਨਾਲ ਗਿਆਰਾਂ ਕੁ ਵਜੇ ਗੱਡੀ ਗਈ ਹੈ ਜੀ ਇੱਥੋਂ।
ਤਾਂ bathinda ਤੋਂ ਇਹ ਮਾਮਲਾ ਸਾਹਮਣੇ ਆਇਆ। bathinda ਦੀ maurmandi ਦੇ ਵਿੱਚ PRTC ਦੀ ਬੱਸ ਚੋਰੀ ਹੋਈ। ਤਾਂ ਬੱਸ ਮੀਂਹ ਦੇ ਪਾਣੀ ਦੇ ਵਿੱਚ ਫਸ ਜਾਣ ਕਾਰਨ ਚੋਰ ਇਸ ਨੂੰ ਇੱਥੇ ਹੀ ਛੱਡ ਕੇ ਫਰਾਰ ਹੋ ਗਏ ਨੇ। ਤੇ ਜਦੋਂ ਸੂਬੇ ਦੇ ਵਿੱਚ ਬੱਸਾਂ ਹੀ ਚੋਰੀ ਹੋ ਲੱਗ ਜਾਣ, ਬੱਸ ਸਟੈਂਡ ਦੇ ਵਿੱਚ ਖੜੀ ਇਹ ਬੱਸ ਜਿਸ ਨੂੰ ਚੋਰੀ ਕੀਤਾ ਗਿਆ, ਪਰ ਇੱਥੇ ਮੀਂਹ ਦਾ ਪਾਣੀ ਢਾਲ ਬਣ ਕੇ ਸਾਹਮਣੇ ਆਇਆ। ਪਰ ਫਿਲਹਾਲ ਬੱਸਾਂ ਦੀ ਰਾਖੀ ਕਿਵੇਂ ਹੋਏ, ਇਸ ਦੇ ਉੱਤੇ ਗੱਲਬਾਤ ਕਰਦੇ ਹਾਂ। ਮੇਰੇ ਸਹਿਯੋਗੀ ਮਨੀਸ਼ ਜੁੜੇ ਨੇ। ਮਨੀਸ਼, ਇਹ ਮਾਮਲਾ ਇੱਕ ਵੱਖਰੇ ਕਿਸਮ ਦਾ ਸਾਹਮਣੇ ਆਇਆ। ਤਾਂ ਲੋਕਾਂ ਦੇ ਘਰਾਂ ਤੱਕ ਚੋਰੀਆਂ, ਲੋਕਾਂ ਦੇ ਵਾਹਨ ਤਾਂ ਚੋਰੀ ਹੁੰਦੇ ਸਨ, ਐਸੇ ਤਾਂ ਬੱਸ ਹੀ ਚੋਰੀ ਹੋ ਗਈ।
ਬਿਲਕੁਲ, ਹਾਲਾਤ ਪੰਜਾਬ ਦੇ ਕਿਸੇ ਤੋਂ।